ਹਾਂਜੀ ਗਾਇਜ਼, jail warder ਦੇ ਪੇਪਰ ਨੂੰ ਲੈ ਕੇ ਤੁਹਾਡੀ ਕਾਫੀ ਸਾਰੀਆਂ ਕੁਐਰੀਜ਼ ਆ ਰਹੀਆਂ ਨੇ, ਤਾਂ ਫਿਰ ਉਹਦੇ ਵਿੱਚੋਂ ਏਜ ਦੀ ਅੱਜ ਆਪਾਂ ਗੱਲ ਕਰਦੇ ਹਾਂ, ਠੀਕ ਹੈ ਜੀ। ਜਨਰਲ ਦੀ ਜੋ ਏਜ ਹੈ, ਅਠਾਰਾਂ ਤੋਂ ਸਤਾਈ ਸਾਲ ਹੋਣੀ ਚਾਹੀਦੀ ਹੈ। ਐਸਸੀ, ਐਸਟੀ, ਓਬੀਸੀ ਪੰਜ ਸਾਲ ਦੀ ਰਿਲੈਕਸੇਸ਼ਨ, ਯਾਨੀ ਕਿ ਬੱਤੀ ਸਾਲ ਤੱਕ ਦੀ ਉਮਰ। ਜੋ ਪੈਨਸ਼ਨ ਸੋਲਜਰਸ ਨੇ ਆਰਮਡ ਫੋਰਸ ਦੇ ਵਿੱਚ, ਉਹਨਾਂ ਦੀ ਉਮਰ ਚਾਲੀ ਸਾਲ ਹੋਣੀ ਚਾਹੀਦੀ ਹੈ ਅਤੇ ਜੋ ਪੁਲਿਸ ਫੋਰਸ ਦੇ ਵਿੱਚ ਘੱਟੋ ਘੱਟ ਪੰਜ ਸਾਲ ਲਗਾ ਚੁੱਕੇ ਨੇ, ਉਹਨਾਂ ਦੇ ਲਈ ਉਮਰ ਤੀਹ ਸਾਲ ਤੱਕ ਦੀ ਹੋਣੀ ਚਾਹੀਦੀ ਹੈ। ਐਕਸ ਸਰਵਿਸਮੈਨ ਦੇ ਲਈ ਰੂਲਸ ਦੇ ਅਕੋਰਡਿੰਗ ਚਾਲੀ ਸਾਲ ਤੱਕ ਦੀ ਉਮਰ ਹੋ ਸਕਦੀ ਹੈ। ਇਸ ਤੋਂ ਬਾਅਦ ਗਵਰਨਮੈਂਟ EMPLOYEE ਨੇ ਤੇ ਚਾਹੇ ਉਸ ਪੰਜਾਬ ਦੇ ਵਿੱਚ ਨੇ, ਚਾਹੇ ਸੈਂਟਰ ਦੇ ਵਿੱਚ ਨੇ, ਪੰਤਾਲੀ ਸਾਲ ਉਮਰ ਹੋਏਗੀ, ਠੀਕ ਹੈ ਜੀ। matron ਦੀ ਜੇਕਰ ਆਪਾਂ ਗੱਲ ਕਰੀਏ ਤਾਂ ਜਨਰਲ ਦੀ ਅਠਾਰਾਂ ਤੋਂ ਸਤਾਈ, ਐਸਸੀ, ਐਸਟੀ, ਓਬੀਸੀ ਦੀ ਬੱਤੀ ਸਾਲ ਤੱਕ ਉਮਰ ਰਹੇਗੀ। ਉਸ ਤੋਂ ਬਾਅਦ ਵਿਡੋਜ਼, ਡਾਈਵੋਰਸਡ ਜਾਂ ਫਿਰ ਜੋ ਆਪਣੇ ਹਸਬੈਂਡ ਤੋਂ ਅਲੱਗ ਰਹਿ ਰਹੇ ਨੇ, ਉਹਨਾਂ ਦੇ ਲਈ ਜੋ ਉਮਰ ਹੈ ਪੈਂਤੀ ਸਾਲ ਤੱਕ ਦੀ ਹੋਏਗੀ। ਜੇਕਰ ਤੁਸੀਂ jail warder ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਸਾਡੇ ਜੋ ਚਾਰਜੇਸ ਨੇ, ਦੋ ਹਜ਼ਾਰ ਤੋਂ ਸਾਡੇ ਕੋਰਸ ਸ਼ੁਰੂ ਹੋ ਰਹੇ ਨੇ। ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਆਪਣੀ ਸੀਟ ਬੁੱਕ ਕਰ ਸਕਦੇ ਹੋ।